ਪਲਾਟ ਬਣਨ ਲੱਗਿਆ ਹੈ। ਇਹਨਾਂ ਨੇ ਮਤਲਬ ਖੁਦਾਈ ਕੀਤੀ ਹੈ, 20 ਫੁੱਟ ਤੱਕ ਖੁਦਾਈ ਕਰ ਦਿੱਤੀ। ਕਹਿੰਦੇ ਅਸੀਂ ਬੇਸਮੈਂਟ ਬਣਾਉਣਾ ਹੈ। ਬੇਸਮੈਂਟ ਕਰਕੇ, ਖੁਦਾਈ ਕਰਨ ਕਰਕੇ ਸਾਰਾ ਅਸਰ ਨਾ ਸਾਡੀ ਗਲੀ 'ਚ ਪੈ ਗਿਆ ਹੈ।
ਫੋਨ ਦੇ ਕਰਕੇ ਦੱਸੀ ਹੈਗੀ, ਹੋਰ ਇਹਦੇ ਕੋਈ ਵਜ੍ਹਾ ਹੈ ਹੀ ਨਹੀਂ। ਅੱਜ ਯਾਰ ਨਾਲ ਉਹਨਾਂ ਨੇ ਬੇਸਮੈਂਟ ਤੇ ਦੋ ਤਿੰਨ ਮੰਜ਼ਿਲਾ ਥੱਲੇ ਮੈਂ ਕਿ ਬੇਸਮੈਂਟ ਬਣਾਈ ਹੈ।
ਇਹ ਬਣ ਕੀ ਰਿਹਾ ਇੱਥੇ ਐਕਚੁਅਲੀ? ਬਣ ਕੀ ਰਿਹਾ?
ਪਤਾ ਨਹੀਂ, ਕਹਿੰਦੇ ਕੋਈ ਮੋਲ ਬਣਾਉਣੀ ਹੈ।
ਇਹ ਜਿਹੜੀ ਨਲਾਇਕੀ ਹੈ ਸਾਡੀ ਕਾਰਪੋਰੇਸ਼ਨ ਦੀ, ਸਾਡੇ ਅਫਸਰਾਂ ਦੀ ਨਲਾਇਕੀ ਹੈ। ਐਕਸੀਅਨ ਪੁਰਸ਼ੋਤਮ ਜੀ ਦੀ ਨੌਲੇਜ ਤੋਂ ਹੋਣ ਦੇ ਬਾਵਜੂਦ ਇਹ ਕੰਮ ਫਿਰ ਵੀ ਹੋਇਆ।
ਇਹ ਨੀਚੇ ਤੋਂ ਖਾਲੀ ਹੋ ਚੁੱਕੀ ਹੈ ਬਿਲਕੁਲ, ਸਿਰਫ ਉੱਪਰਲੀ ਫਲੈਟ ਨੀਚੇ ਨਜ਼ਰ ਆ ਰਹੀ ਹੈ, ਕੋਈ ਸਪੋਰਟ ਨਹੀਂ ਹੈ ਨੀਚੇ, ਕੁਝ ਨਹੀਂ ਹੈ। ਕਿਸੇ ਟਾਈਮ ਵੀ ਇਹ ਗਿਰ ਸਕਦੀ ਹੈ, ਕੋਈ ਪਤਾ ਥੋੜਾ ਹੈਗਾ ਬਾਰਿਸ਼ ਆ ਜਾਵੇ ਤਾਂ।
ਇਹ ਇਹਨਾਂ ਨੂੰ ਚਾਹੀਦਾ ਸੀ ਉਹਨੂੰ ਅੱਗੇ ਜਾ ਕੇ ਕੰਪਲੇਂਟ ਕਰਨ, ਉਹਨਾਂ ਨੇ ਕੀਤੀ ਨਹੀਂ। ਇਹ ਕੁੰਭਕਰਨ ਦੀ ਨੀਂਦ ਸੋ ਜਾਂਦੇ ਆ ਜਾਂ ਇਹ ਕਿਸੇ ਦਬਾਅ ਦੇ ਥੱਲੇ ਆ ਜਾਂਦੇ ਆ, ਇਹ ਇਹਨਾਂ ਨੂੰ ਪਤਾ ਹੋਵੇ ਜੀ।
ਕਾਫੀ ਖਤਰਾ, ਸਾਡੇ ਛੋਟੇ ਛੋਟੇ ਬੱਚੇ ਖੇਡਦੇ ਨੇ, ਕੋਈ ਪਤਾ ਨਹੀਂ ਸੜਕ ਕਦੋਂ ਨੀਚੇ ਚਲੇ ਜਾਵੇ, ਘਰ ਨੀਚੇ ਚਲੇ ਜਾਵੇ। ਤਾਂ ਬਾਰਿਸ਼ ਜੇ ਹੋਰ ਪੈ ਗਈ, ਉਹਦੇ ਨਾਲ ਹੋਰ ਜ਼ਿਆਦਾ ਖਤਰਾ ਹੈ।
ਚਾਹੇ ਉਹ ਕਮਿਸ਼ਨਰ ਸਾਹਿਬ ਹੋਣ, ਚਾਹੇ ਉਹ ਐਕਸੀਅਨ ਸਾਹਿਬ ਹੋਣ, ਅਸੀਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੇ। ਜੇ ਇਹਦੇ ਤੇ ਕਾਰਵਾਈ ਕਰਕੇ ਇਹਨੂੰ ਠੀਕ ਕੀਤਾ ਜਾਏਗਾ ਤੇ ਸੱਤ ਵਚਨ, ਨਹੀਂ ਕੀਤਾ ਜਾਏਗਾ ਬਾਹਰ ਰੋਡ ਆ ਸ਼ਿੰਗਾਰ ਰੋਡ, ਅਸੀਂ ਬੰਦ ਕਰਾਂਗੇ।
ਸਤਿ ਸ਼੍ਰੀ ਅਕਾਲ। ਪੰਜਾਬ ਦੇ Ludhiana ਦੇ ਵਿੱਚ ਗਲੀ ਨੰਬਰ 1 ਧਰਮਪੁਰਾ ਦੇ ਵਿੱਚ ਇੱਕ ਹਾਦਸਾ ਵਾਪਰਦਾ ਹੈ ਸ਼ਾਮ ਦੇ ਵੇਲੇ। ਹਾਲਾਂਕਿ ਹਾਦਸੇ ਦੇ ਵਿੱਚ ਕੋਈ ਦੁਰਘਟਨਾ ਐਡੀ ਵੱਡੀ ਨਹੀਂ ਹੁੰਦੀ, ਪਰ ਜਿਹੜਾ ਹਾਦਸਾ ਤੁਹਾਨੂੰ ਨਜ਼ਰੀਆ ਜ਼ਰੂਰ ਦਿਖਾ ਦਿੰਦੇ ਆ। ਪਰਦਾ ਜਿਹੜਾ ਲਾਇਆ ਹੋਇਆ, ਪਰਦਾ ਕੋਈ ਕਿਤੇ ਕੋਈ ਕੰਮਕਾਰ ਨਹੀਂ ਹੋ ਰਿਹਾ ਇੱਥੇ। ਇਹ ਪਰਦਾ ਜਿਹੜਾ ਲਾਇਆ ਗਿਆ ਵਾ, ਇੱਕ ਸੇਫਟੀ ਲਈ ਲਾਇਆ ਗਿਆ ਲੋਕਾਂ ਦੀ। ਤੁਹਾਨੂੰ ਤਸਵੀਰ ਤੁਹਾਨੂੰ ਦਿਖਾਵਾਂਗਾ, ਖੌਫਨਾਕ ਮੰਜ਼ਿਲ ਜ਼ਰੂਰ ਦਿਖਾਵਾਂਗਾ ਕਿ ਕਿਸ ਤਰ੍ਹਾਂ ਇੱਕ ਗਲੀ ਸੀਗੀ, ਗਲੀ ਕਿਸ ਤਰ੍ਹਾਂ ਜਿਹੜੀ ਕੀ ਹੈ ਜ਼ਮੀਨ ਦੇ ਅੰਦਰ ਧੱਸ ਗਈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇੱਕ ਜ਼ਮੀਨ ਜਿਹੜੀ ਕੀ ਹੈ ਅੰਦਰ ਧੱਸ ਚੁੱਕੀ ਹੈ। ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਵਾਂ। ਹਾਲਾਂਕਿ ਮਹੱਲੇਦਾਰ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਵਾ ਕਿ ਨਾ ਦੌਰਾਨ ਇਹ ਜ਼ਮੀਨ ਜਿਹੜੀ ਕੀ ਹੈ ਪੂਰੀ ਨੀਚੇ ਤੱਕ ਜਿਹੜੀ ਕੀ ਹੈ ਧੱਸ ਚੁੱਕੀ ਹੈ। ਹਾਲਾਂਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਵਾ। ਜਦੋਂ ਬਰਸਾਤ ਸ਼ਾਮ ਵੇਲੇ ਆਈ ਸੀਗੀ, ਉਦੋਂ ਇਹ ਹਾਦਸਾ ਵਾਪਰਿਆ ਵਾ। ਖੌਫਨਾਕ ਮੰਜ਼ਰ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਇੱਕ ਲੋਕਾਂ ਦੀ ਜਾਨ ਜਿਹੜੀ ਕਿ ਖਤਰੇ ਵਿੱਚ, ਜੋਖਿਮ ਵਿੱਚ ਪਾਈ ਗਈ। ਹਾਲਾਂਕਿ ਇੱਥੇ ਦੇ ਕਾਰਪੋਰੇਸ਼ਨ ਦੇ ਐਸਡੀਓ ਵੀ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ। ਹਾਲਾਂਕਿ ਮਹੱਲੇ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ। ਆਂਟੀ ਜੀ, ਕਿਸ ਤਰ੍ਹਾਂ ਹੋਇਆ ਹੈ? ਕਦੋਂ ਦਾ ਵੇਲਾ ਵਾ ਇਹ? ਕੀ ਹੋਇਆ ਕੀ ਸੀਗਾ?
ਇਹ ਸ਼ਾਮ ਕੁ ਨੂੰ ਹੀ ਹੋਇਆ ਹੈਗਾ।
ਅੱਛਾ, ਤੇ ਹੋਇਆ ਕੀ ਹੈ?
ਹਾਂਜੀ। ਇਹ ਆ ਪਲਾਟ ਬਣਿਆ ਨਾ ਜਿਹੜਾ, ਇਹਨਾਂ ਦੇ ਪਿੱਲਰ ਜੇ ਬਣਾਏ ਸੀਗੇ ਪਹਿਲਾਂ, ਇਹ ਉਦੋਂ ਹੀ ਜ਼ਮੀਨ ਹਿੱਲ ਗਈ ਹੋਈ ਹੈ।
ਹੂੰ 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 ਅੱਛਾ
ਤੇ ਹੁਣ ਉਹਨਾਂ ਨੇ 20 ਫੁੱਟ ਟੋਇਆ ਬਣਾਇਆ ਤੇ ਇਧਰੋਂ ਗਲੀ ਸਾਰੀ ਬੈਠ ਗਈ ਹੈ।
ਜੀ, ਸਾਰੀ ਬੈਠ ਗਈ ਗਲੀ?
ਹਾਂਜੀ।
ਕੋਈ ਇਹਨਾਂ ਪਰਮਿਸ਼ਨ ਵਗੈਰਾ ਲਿੱਤੀ ਸੀ ਇਹਨਾਂ ਨੇ?
ਇਹ ਨਹੀਂ ਪਤਾ ਹੁਣ, ਕਹਿੰਦੇ ਬਣਾਉਂਦੇ ਤਾਂ ਰਾਤ ਰੂਤ ਨੂੰ ਹੀ ਬਣਾਉਂਦੇ ਸੀ ਜ਼ਿਆਦਾਤਰ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ? ਅੱਛਾ, ਕਿੰਨੇ ਕੁ ਨੁਕਸਾਨ ਹੋਇਆ ਤੁਹਾਨੂੰ?
ਆ ਗਲੀ ਸਾਰੀ ਬੈਠੀ ਹੈ, ਨੁਕਸਾਨ ਹੋਏਗਾ, ਮਕਾਨ ਡਿੱਗਣਗੇ ਤੇ ਤਾਂ ਪਤਾ ਲੱਗੇਗਾ।
ਨੁਕਸਾਨ ਹੋਊਗਾ ਤਾਂ ਤਾਂ ਹੀ ਪਤਾ ਡਰ ਦਾ ਮਾਹੌਲ ਹੈ।
ਡਰ ਤਾਂ ਹੈਗਾ ਹੀ ਹੈ, ਹੁਣ ਬਾਰਿਸ਼ ਦਾ ਮੌਸਮ ਹੈਗਾ, ਬਾਰਿਸ਼ ਆ ਗਈ ਤੇ ਮਕਾਨ ਵੀ ਬੈਠ ਸਕਦੇ ਨੇ।
ਹੂੰ ਸਲਾਬ ਦਾ ਡਰ ਹੈ।
ਹਾਂਜੀ, ਸਲਾਬ ਦਾ ਵੀ ਹੈ ਤੇ ਬੈਠ ਵੀ ਸਕਦੇ ਨੇ, ਅੱਧੀ ਨਾਲ ਜ਼ਿਆਦਾ ਗਲੀ ਤਾਂ ਬੈਠੀ ਪਈ ਹੈ।
ਹੂੰ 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 ਅੱਛਾ, ਇੱਥੇ ਤੱਕ ਆਈ ਹੋਈ ਹੈ।
ਇੱਥੇ ਤੱਕ ਆਈ ਹੋਈ ਹੈ ਗਲੀ। ਹਾਂਜੀ।
ਅੱਛਾ, ਕੀ ਹੋਇਆ ਕੀ ਸੀਗਾ?
ਹਾਂਜੀ, ਇਸ ਤਰ੍ਹਾਂ ਨਾ ਜਿਸ ਪਹਿਲਾਂ ਤਾਂ ਇੱਥੇ ਕੋਈ ਪ੍ਰੋਬਲਮ ਨਹੀਂ ਸੀ, ਕਿੰਨੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ।
ਹੂੰ
ਬਟ ਇਹ ਹੈ ਜਦੋਂ ਦਾ ਇਹ ਪਲਾਟ ਬਣਨ ਲੱਗਿਆ, ਇਹਨਾਂ ਨੇ ਮਤਲਬ ਖੁਦਾਈ ਕੀਤੀ ਹੈ, 20 ਫੁੱਟ ਤੱਕ ਖੁਦਾਈ ਕਰ ਦਿੱਤੀ।
ਹੂੰ
ਕਹਿੰਦੇ ਅਸੀਂ ਬੇਸਮੈਂਟ ਬਣਾਉਣਾ ਹੈ। ਬੇਸਮੈਂਟ ਕਰਕੇ ਖੁਦਾਈ ਕਰਨ ਕਰਕੇ ਸਾਰਾ ਅਸਰ ਨਾ ਇਹ ਸਾਡੀ ਗਲੀ 'ਚ ਪੈ ਗਿਆ।
ਹੂੰ
ਇਹ ਨੀਚੇ ਤੋਂ ਖਾਲੀ ਹੋ ਚੁੱਕੀ ਹੈ ਬਿਲਕੁਲ, ਸਿਰਫ ਉੱਪਰਲੀ ਫਲੈਟ ਨੀਚੇ ਨਜ਼ਰ ਆ ਰਹੀ ਹੈ, ਕੋਈ ਸਪੋਰਟ ਨਹੀਂ ਹੈ ਨੀਚੇ, ਕੁਛ ਨਹੀਂ ਹੈ। ਕਿਸੇ ਟਾਈਮ ਵੀ ਇਹ ਗਿਰ ਸਕਦੀ ਹੈ, ਕੋਈ ਪਤਾ ਥੋੜ੍ਹਾ ਹੈਗਾ ਬਾਰਿਸ਼ ਆ ਜਾਵੇ ਤਾਂ। ਇਸ ਕਰਕੇ ਮਤਲਬ ਮੇਨ ਗੱਲ ਇਹ ਹੈ ਵੀ ਇੱਕ ਤਾਂ ਇਹਦੇ ਬੇਸਮੈਂਟ ਨਹੀਂ ਬਣਨੀ ਚਾਹੀਦੀ ਅਤੇ ਇਸ ਗਲੀ 'ਤੇ ਸਾਡੀ ਤੋਂ ਸੁਧਾਰ ਹੋਣਾ ਚਾਹੀਦਾ, ਨਹੀਂ ਤਾਂ ਸਾਨੂੰ ਤਾਂ ਆਪਣੇ ਮਕਾਨ ਡਿੱਗਣ ਦਾ ਵੀ ਖਤਰਾ ਹੈ ਇਸ ਟਾਈਮ।
ਹੂੰ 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 ਕੋਈ ਵੀ ਅਧਿਕਾਰੀ ਪ੍ਰਸ਼ਾਸਨ ਦਾ ਆਇਆ, ਕੋਈ ਕੌਂਸਲਰ ਵਗੈਰਾ, ਕੋਈ ਉਮੀਦਵਾਰ, ਐਮਐਲਏ ਆਇਆ ਕੋਈ ਇੱਥੇ ਦਾ?
ਹਾਂਜੀ, ਆਏ ਹੈ।
ਵਿਧਾਇਕ ਸਾਹਿਬ ਆਏ ਇੱਥੇ? ਕੀ ਕਹਿ ਕੇ ਗਏ ਹੈ ਵਿਧਾਇਕ, ਐਮਐਲਏ ਕੋਈ ਆਇਆ?
ਹਾਂਜੀ, ਆਏ ਹੋਏ ਨੇ ਇੱਧਰ। ਉਹ ਆਏ ਹੋਏ ਨਾ, ਆਪਣੇ ਸਿੰਮੂ ਜੀ ਆਏ ਹੋਏ ਹੈ।
ਐਮਐਲਏ ਕੋਈ ਆਇਆ ਵਿਧਾਇਕ ਜਿਹਨਾਂ ਨੂੰ ਤੁਸੀਂ ਚੁਣਿਆ ਵਾ?
ਨਹੀਂ, ਉਹ ਨਹੀਂ ਆਏ ਹਜੇ ਕੋਈ ਵੀ।
ਕੋਈ ਵੀ ਨਹੀਂ ਆਇਆ?
ਹਾਂਜੀ।
ਕੀ ਕਾਰਨ ਕੀ? ਕੋਈ ਤੁਸੀਂ ਹੁਣ ਫੋਨ ਨਹੀਂ ਕੀਤਾ ਕਿ ਇੱਦਾਂ ਦਾ ਕਾਰਜ ਚੱਲ ਰਿਹਾ ਵਾ ਤਾਂ?
ਫੋਨ ਵਗੈਰਾ ਇਹਨਾਂ ਨੇ ਕੀਤੇ ਸੀ ਭਾਜੀ ਉਹਨਾਂ ਨੇ, ਪਤਾ ਨਹੀਂ ਹੁਣ ਉਹਨਾਂ ਨੇ ਅੱਗੋਂ ਚੱਕੇ ਹੈ ਕਿ ਨਹੀਂ ਚੱਕੇ ਹੈਗੇ।
ਹੂੰ ਹੂੰ ਚਲੋ, ਬਹੁਤ ਬਹੁਤ ਧੰਨਵਾਦ। ਅੰਕਲ ਜੀ, ਕੀ ਪੂਰਾ ਮਾਮਲਾ ਵਾ, ਕੀ ਹੋਇਆ ਕੀ ਇੱਥੇ? ਇਹ ਜਿਹੜੀ ਜ਼ਮੀਨ ਧਸਕੀ ਹੈ, ਕਿੱਦਾਂ ਧਸ ਗਈ,
ਉਹਦੇ ਕਰਕੇ ਦੱਸੀ ਹੈਗੀ, ਹੋਰ ਇਹਦੇ ਕੋਈ ਵਜ੍ਹਾ ਹੈ ਹੀ ਨਹੀਂ।
ਕਿਹਦੇ ਕਰਕੇ?
ਅੱਜ ਯਾਰ ਨਾਲ ਉਹਨਾਂ ਨੇ ਬੇਸਮੈਂਟ ਤੇ ਦੋ ਤਿੰਨ ਮੰਜ਼ਿਲਾ ਥੱਲੇ ਮੈਂ ਕਿ ਬੇਸਮੈਂਟ ਬਣਾਈ ਹੈ।
ਇਹ ਬਣ ਕੀ ਰਿਹਾ ਇੱਥੇ ਐਕਚੁਅਲੀ, ਬਣ ਕੀ ਰਿਹਾ?
ਪਤਾ ਨਹੀਂ ਕਹਿੰਦੇ ਕੋਈ ਮੋਲ ਬਣਾਉਣੀ ਹੈ ਕੋਈ 30 35 ਫੁੱਟ, 30 35 ਫੁੱਟ ਥੱਲੇ ਮੈਂ ਕਿ ਇਹਨੂੰ ਇੰਨਾ ਕੀਤਾ ਆ ਕਿ ਆਹ ਦੇਖੋ ਨਾ ਇੱਥੇ, ਆਹ ਦੇਖੋ ਸਾਰਾ ਥੱਲੇ ਤੱਕ ਖਾਲੀ ਹੋਇਆ ਪਿਆ ਆ ਪੂਰਾ ਹੀ।
ਕਮਰਸ਼ੀਅਲ ਏਰੀਆ ਦੇ ਵਿੱਚ ਮੋਲ ਕਿੱਦਾਂ ਬਣ ਸਕਦਾ? ਹੂੰ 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 ਤੇ ਕਿਤੇ ਨਾ ਕਿਤੇ
ਇਹ ਹੁਣ ਇਹ ਜਿੱਥੇ ਆਪਾਂ ਖੜੇ ਆ ਤੇ ਇਹਦੇ ਥੱਲੇ ਬਿਲਕੁਲ ਖਾਲੀ ਹੈਗਾ, ਡਿੱਗ ਸਕਦੀ ਹੈ, ਬਹੁਤ ਤਕੜਾ ਨੁਕਸਾਨ ਹੋ ਸਕਦਾ।
ਕਦੇ ਵੀ ਡਿੱਗ ਸਕਦੀ, ਖਤਰੇ ਦੀ ਘੰਟੀ ਕਿਸ ਤਰ੍ਹਾਂ ਮੰਡਰਾ ਰਹੀ ਹੈ ਖਤਰੇ ਦੀ ਘੰਟੀ।
ਹਾਂ ਬਿਲਕੁਲ, ਹਾਂ ਡਰ ਤਾਂ ਲੱਗੇ ਰਹਿੰਦਾ, ਹਰ ਟਾਈਮ ਹੀ ਅੰਦਰ ਸੌਂਦੇ ਹਾਂ, ਸਾਨੂੰ ਤਾਂ ਉਦਾਂ ਹੀ ਖਤਰਾ ਹੀ ਰਹਿੰਦਾ।
ਬੱਚੇ ਵੀ ਇੱਥੇ ਰਹਿੰਦੇ ਨੇ ਜੀ? ਬੱਚੇ ਵਗੈਰਾ ਕਿੰਨੇ ਕੁ ਘਰ ਹੋਣੇ ਟੋਟਲ ਇੱਥੇ?
ਬੱਚੇ ਸਾਰੇ ਪਰਿਵਾਰ ਇੱਥੇ ਹੀ ਹੈਗੇ ਨੇ। ਹੁਣ 20-25 ਘਰ ਤਾਂ ਹੈਗੇ ਨੇ ਇੱਧਰ ਨਾਲ।
ਤੇ ਕਿੰਨਾ ਕੁ ਵੱਡਾ ਗਹਿਰਾ ਖੱਡਾ ਹੋ ਗਿਆ ਵਾ?
ਖੱਡਾ ਤਾਂ ਉਸ ਮੈਂ ਕਿਹਾ 20 22 ਫੁੱਟ 25 ਫੁੱਟ ਤੱਕ ਹੋਇਆ ਪਿਆ ਥੱਲੇ, ਉਹ ਤੋਂ ਆਪਣਾ ਦੇਖਿਆ ਹੀ ਹੋਣਾ ਤੁਸੀਂ।
ਦੇਖ ਸਕਦੇ ਕਿ ਬਰਸਾਤ ਦੇ ਹਾਲਾਤ ਵੀ ਬਣ ਰਹੇ ਨੇ, ਮੌਸਮ ਦੇ।
ਹਾਂ, ਇਹ ਹੁਣ ਇੱਕ ਅੱਧੀ ਬਰਸਾਤ ਹੋਰ ਹੋ ਗਈ ਤੇ ਇਹਨੇ ਮਤਲਬ ਹੋਰ 5-7 ਫੁੱਟ ਥੱਲੇ ਆ ਕੇ ਸਾਰਾ ਉੱਧਰ ਹੀ ਵਹੀ ਜਾਂਦਾ ਪਾਣੀ, ਸਾਰਾ ਰੇਤਾ ਉੱਧਰ ਹੀ ਆਈ ਜਾਂਦਾ ਥੱਲੋਂ ਨਿਕਲ ਨਿਕਲ ਕੇ।
ਹੂੰ ਹੂੰ ਕਿਤੇ ਨਾ ਕਿਤੇ ਖਤਰਾ ਲੱਗ ਰਿਹਾ ਤੁਹਾਨੂੰ, ਡਰ ਦਾ ਮਾਹੌਲ ਹੈ?
ਹਾਂ, ਖਤਰਾ 100% ਹੈਗਾ ਜੀ। ਹਾਂਜੀ ਬਿਲਕੁਲ।
ਠੀਕ ਹੈ, ਬਿਲਕੁਲ।
ਹਾਂ।
ਤਸਵੀਰ ਤੁਹਾਨੂੰ ਦਿਖਾਈ ਸੀਗੀ ਕਿ ਕਿਸ ਤਰ੍ਹਾਂ ਇੱਕ 20 ਤੋਂ 25 ਫੁੱਟ ਡੂੰਘਾ ਜਿਹੜਾ ਕੀ ਹੈ ਨੀਚੇ ਹੋ ਚੁੱਕਾ ਵਾ, ਕੋਈ ਵੀ ਸਪੋਰਟ ਜਿਹੜੀ ਕੀ ਹੈ ਇੱਥੇ ਨਹੀਂ ਹੋ ਪਾ ਰਹੀ ਹੈ। ਇੱਥੇ ਦੇ ਮੌਕੇ ਦੇ ਐਸਡੀਓ ਵੀ ਆਏ ਨੇ, ਮੁਲਾਜ਼ਮ ਕਾਰਪੋਰੇਸ਼ਨ ਦੇ। ਸਰ, ਕੀ ਨਾਮ ਹੈ ਤੁਹਾਡਾ?
Amritpal Singh, SDO O&M cell ਦਾ।
SDO ਕਿਹੜੇ ਜ਼ੋਨ ਤੋਂ?
ਹਾਂਜੀ ਹਾਂ, ਜ਼ੋਨ ਬੀ ਤੋਂ ਜੀ।
ਜ਼ੋਨ ਬੀ ਤੋਂ। ਸਰ, ਇਹ ਬਿਲਡਿੰਗ ਦੱਸਿਆ ਜਾ ਰਿਹਾ ਬਿਲਡਿੰਗ ਬਣ ਰਹੀ ਹੈ, ਇੱਕ ਬਿਲਡਿੰਗ ਬਣਨ ਦੇ ਦੌਰਾਨ ਇੱਕ ਜਿਹੜਾ ਕੀ ਹੈ 20 ਤੋਂ 25 ਫੁੱਟ ਖੱਡਾ ਪਾਇਆ ਜਾਂਦਾ ਵਾ, ਤਾਂ ਬਰਸਾਤਾਂ ਦਾ ਮੌਸਮ ਵੀ, ਕਿਸ ਤਰ੍ਹਾਂ ਦਾ ਤੁਸੀਂ ਐਕਸ਼ਨ ਲਿੱਤਾ ਵਾ ਬਿਲਡਿੰਗ ਤੇ? ਦੱਸਿਆ ਜਾ ਰਿਹਾ ਹੈ ਮਹੱਲੇ ਵੱਲੋਂ ਕਿ ਰਾਤ ਨੂੰ ਕੰਮ ਚੱਲਦਾ ਸੀਗਾ, ਸਵੇਰੇ ਬੰਦ ਰਹਿੰਦਾ ਸੀ।
ਦੇਖੋ, ਮੇਰਾ O&M cell ਹੈ, operation and maintenance, sewerage and water supply ਅਸੀਂ ਦੇਖਦੇ ਹਾਂ।
ਹੂੰ ਹੂੰ
ਤੇ ਸੀਵਰੇਜ ਹੁਣ ਜਿਹੜੀ ਹੁਣ ਸੜਕ ਬੈਠੀ ਹੈ, ਸੀਵਰੇਜ ਲਾਈਨ ਅਸੀਂ ਪਲੱਗ ਕਰਤੀ ਹੈ ਸੋ that ਜਿਹੜੀ ਫਰਦਰ ਸੀਪੇਜ ਨਾ ਹੋਵੇ, ਤੇ ਵਾਟਰ ਸਪਲਾਈ ਲਾਈਨ ਤੇ ਵੀ ਅਸੀਂ ਥੋੜਾ ਪ੍ਰੋਟੈਕਸ਼ਨ ਵਗੈਰਾ ਦਿੱਤੀ ਹੈ।
ਹੂੰ
ਤੇ ਬਾਕੀ ਜਿਹੜਾ ਬਿਲਡਿੰਗ ਦਾ ਕੰਸਰਨ ਹੈ, ਉਹ ਸਾਡਾ ਰਿਲੇਟਡ ਮਹਿਕਮਾ ਨਹੀਂ ਹੈ, ਉਹ ਬਿਲਡਿੰਗ ਬ੍ਰਾਂਚ ਵਾਲੇ ਉਹਦਾ ਬੈਟਰ ਜਵਾਬ ਦੇ ਸਕਦੇ ਆ।
ਹੂੰ ਹੂੰ ਨਹੀਂ, ਪਰ ਤੁਸੀਂ ਇਤਲਾਹ ਤਾਂ ਦੇ ਸਕਦੇ ਹੋ ਉਹਨਾਂ ਨੂੰ ਕਿ ਕੱਲ੍ਹ ਨੂੰ।
ਇਤਲਾਹ ਪਹਿਲਾਂ ਦਿੱਤੀ ਹੋਈ ਹੈ, ਸਬ ਜ਼ੋਨ ਵੱਲੋਂ ਦਿੱਤੀ ਹੋਈ ਹੈ, ਪਰ ਹੁਣ ਜਿਹੜਾ ਸਾਡਾ ਮਹਿਕਮਾ ਜਿਹੜਾ O&M cell ਦੇ ਰਿਲੇਟਡ ਇੱਥੇ ਜਿਹੜਾ ਉਹ ਅਸੀਂ ਕਰ ਰਹੇ ਹਾਂ, ਜੋ ਕਰ ਸਕਦੇ ਹਾਂ ਉਹ ਕਰ ਰਹੇ ਹਾਂ ਅਸੀਂ।
ਹੂੰ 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 ਤੁਹਾਡੇ ਵੱਲੋਂ ਕੀ ਸਹੂਲਤਾਂ ਦਿੱਤੀ ਜਾ ਰਹੀ ਲੋਕਾਂ ਨੂੰ?
ਅਸੀਂ ਹੁਣ ਇਹਨੂੰ ਫਰਦਰ ਕੁਝ ਨਾ ਹੋਵੇ ਵੀ ਐਟਲੀਸਟ ਜਿਹੜਾ ਪਬਲਿਕ ਨੂੰ ਕੋਈ ਸਫਰ ਨਾ ਕਰਨਾ ਪਵੇ, ਉਹ ਪ੍ਰੀਕਾਸ਼ਨਸ ਇਸ ਵੇਲੇ ਕਰ ਰਹੇ ਹਾਂ।
ਹੂੰ ਹੂੰ ਬਰਸਾਤ ਦੇ ਹਾਲਾਤ ਲੱਗਦੇ ਪਏ ਆ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਕਾਰਪੋਰੇਸ਼ਨ ਦੇ ਵੱਲੋਂ?
ਹਾਂ, ਉਹ ਬਾਕੀ ਪ੍ਰਬੰਧ ਤਾਂ ਸਾਰੇ ਕੀਤੇ ਗਏ ਕਾਰਪੋਰੇਸ਼ਨ ਵੱਲੋਂ, ਪਰ ਜਿਹੜਾ ਇਹ ਪਾਰਟਿਕੂਲਰ ਇਹ ਇਨਸੀਡੈਂਟ ਹੈ, ਇਹਦੇ ਪ੍ਰਤੀ ਆਪਾਂ ਜਿਹੜਾ ਮੌਕੇ 'ਤੇ ਜੋ ਹੁਣ ਕਰ ਸਕਦੇ ਹਾਂ ਆਪਾਂ ਉਹ ਕਰ ਰਹੇ ਹਾਂ, ਸੀਵਰੇਜ ਨੂੰ ਪਲੱਗ ਕੀਤਾ।
ਹੂੰ ਬਾਈ ਚਾਂਸ ਖੁਦਾ ਨਾ ਕਰੇ ਕਿ ਇਹ ਜ਼ਮੀਨ ਜਿਹੜੀ ਕਿ ਹੁਣ ਬਰਸਾਤ ਭਾਰੀ ਬਰਸਾਤ ਆ ਜਾਂਦੀ ਹੈ ਤੇ ਇਹ ਜ਼ਮੀਨ ਜੇ ਧੱਸ ਜਾਂਦੀ ਤੇ ਉਸ ਤੋਂ ਬਾਅਦ ਜ਼ਿੰਮੇਦਾਰ ਕੌਣ ਆ ਉਹਦਾ?
ਦੇਖੋ ਵੀ ਇਹਦਾ ਤਾਂ ਹੁਣ ਕੋਈ ਸੀਨੀਅਰ ਆਫਿਸਰ ਆਪਣੇ ਜਿਹੜੇ ਹੈਗੇ ਆ ਜਵਾਬ ਦੇ ਸਕਦੇ ਆ, ਤੇ ਬਿਲਡਿੰਗ ਬ੍ਰਾਂਚ ਨੂੰ ਕਹਿੰਦੇ ਆ, ਮਹੱਲਾ ਨਿਵਾਸੀ ਵੀ ਕਹਿ ਰਹੇ ਆ, ਸਾਰੀ ਪਬਲਿਕ ਕਹਿ ਰਹੀ ਵੀ ਪਹਿਲਾਂ ਕੰਪਲੇਂਟਸ ਦਿੱਤੀਆਂ ਹੋਈਆਂ।
ਹੂੰ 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 ਹੂੰ
ਇਹਦੇ ਬਾਰੇ ਮੈਨੂੰ ਇਹਦੇ ਬਾਰੇ ਨਹੀਂ ਪਤਾ। ਬਾਕੀ ਜੇ ਰਿਲੇਟਡ ਟੂ O&M cell ਜਿਹੜਾ ਮੇਰਾ ਮਹਿਕਮਾ, ਮੈਂ ਉਹਦੇ ਬਾਰੇ ਕਹਿ ਸਕਦਾ ਅਸੀਂ ਕੁਛ ਕੀਤਾ, ਕੁਛ ਹੋਰ ਕਰਕੇ ਵੀ ਜਾਵਾਂਗੇ, ਪ੍ਰੀਕਾਸ਼ਨ ਮੈਯਰ ਹੋਰ ਕਰਕੇ ਜਾਵਾਂਗੇ।
ਹੂੰ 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 ਕਿੰਨੀ ਕੁ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ?
ਬਹੁਤ ਬਰੀਕੀ ਨਾਲ ਕੀਤੀ ਜਾ ਰਹੀ ਹੈ ਸੋ that ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਕਿੱਥੇ ਤੱਕ ਇਨਵੈਸਟੀਗੇਸ਼ਨ ਪਹੁੰਚੀ ਹੈ?
ਅਸੀਂ ਹੁਣ ਡੈਪਥ ਦੇਖ ਰਹੇ ਹਾਂ ਵੀ ਜਿਹੜੀ ਕਿੰਨਾ ਕੁ ਜਗ੍ਹਾ ਜਿਹੜੀ ਖਾਲੀ ਹੋਈ ਹੈ, ਉਹੀ ਪਲਾਨ ਆਊਟ ਕਰ ਰਹੇ ਹਾਂ ਵੀ ਇਹਨੂੰ ਕੀ ਹੁਣ ਫਰਦਰ ਕੀਤਾ ਜਾਵੇ।
ਹੂੰ ਮੁਲਾਜ਼ਮ ਪਹੁੰਚ ਰਹੇ ਇੱਥੇ?
ਹਾਂਜੀ ਹਾਂ, ਸੀਨੀਅਰ ਆਫਿਸਰਸ ਵੀ ਆ ਰਹੇ ਆ।
ਨਾਈਟ ਕੰਮ ਹੋਏਗਾ?
ਹੋਏਗਾ ਜੀ, ਹੋਏਗਾ, ਸੀਨੀਅਰ ਆਫਿਸਰਸ ਆ ਰਹੇ, ਬਾਕੀ ਜਿੱਦਾਂ ਉਹ ਦਿਸ਼ਾ ਨਿਰਦੇਸ਼ ਦੇਣਗੇ ਉੱਦਾਂ ਹੋ ਜਾਊਗਾ ਕੰਮ ਜੀ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਾਡੇ ਸੀਗੇ ਐਸਡੀਓ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਮੁਲਾਜ਼ਮ ਜਿਹੜੇ ਕੀ ਹੈ ਪਹੁੰਚ ਰਹੇ, ਦੇਰ ਰਾਤ ਕੰਮ ਕੀਤਾ ਜਾਏਗਾ। ਹੁਣ ਕਿੰਨੀ ਕੁ ਜਲਦੀ ਦੇਰ ਰਾਤ ਕੰਮ ਕੀਤਾ ਜਾਏਗਾ, ਇਹ ਤਾਂ ਹੁਣ ਆਉਣ ਵਾਲਾ ਸਮੇਂ ਦੇ ਵਿੱਚ ਹੀ ਦੇਖਣਾ ਹੈਗਾ, ਪਰ ਲੋਕਾਂ ਦੇ ਵਿੱਚ ਇੱਕਦਮ ਸਹਿਮ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਤਸਵੀਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਦੇਖ ਸਕਦੇ ਹੋ ਕਿ ਲੋਕ ਘਰੋਂ ਦੀ ਬਾਹਰ ਨੇ। ਹਾਲਾਂਕਿ ਫਿਲਹਾਲ ਦੀ ਕੜੀ ਦੇ ਵਿੱਚ ਇੱਕ ਪਰਦਾ ਜਿਹੜਾ ਕਿ ਲਾ ਦਿੱਤਾ ਗਿਆ ਵਾ ਤਾਂ ਕਿ ਹਰ ਇੱਕ ਮਹੱਲੇਦਾਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਕੋਈ ਵੀ ਉੱਥੇ ਤੱਕ ਜਿਹੜਾ ਕੀ ਆ ਨਾ ਜਾਵੇ, ਕਿਉਂਕਿ ਕਾਫੀ ਉੱਥੇ ਖਤਰਾ ਜਿਹੜਾ ਕੀ ਆ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਇੱਥੇ ਬਾਹਰ ਮਹੱਲੇ ਦੇ ਵਿੱਚ ਖੇਡਦੇ ਨੇ। ਤੇ ਇੱਥੇ ਦੇ ਜਿਹੜੇ ਵਾਰਡ ਨੰਬਰ 79 ਦੇ ਕੌਂਸਲਰ ਭਵਨੀਤ ਕੌਰ, ਇੱਥੋਂ ਦੀ ਜਿਹੜੇ ਕਿ ਕੌਂਸਲਰ ਜਿੱਤ ਕੇ ਵਿਜੇਤਾ ਲੋਕਾਂ ਦੇ ਵਿੱਚ ਸੇਵਾਦਾਰ ਆਏ ਸੀਗੇ, ਤੇ ਉਹਨਾਂ ਦੇ ਹਸਬੈਂਡ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਲੇਡੀ ਦਾ ਨਿਕਲਣਾ ਇੱਕ ਰਾਤ ਨੂੰ ਅਸੰਭਵ ਹੀ ਹੈ, ਕਿਉਂਕਿ ਹੋਰ ਵੀ ਉਹਨਾਂ ਨੂੰ ਕੰਮ ਕਰ ਰਹੇ ਹੈਗੇ ਨੇ। ਉਹਨਾਂ ਦੇ ਹਸਬੈਂਡ ਮੇਰੇ ਨਾਲ ਜੁੜ ਚੁੱਕੇ ਨੇ, ਸਿਮਰਨਜੀਤ ਸਿੰਘ ਸਿੰਮੂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਇਹੋ ਜਿਹਾ ਮਾਮਲਾ। ਸਿੰਮੂ ਜੀ, ਮਾਮਲਾ ਨਹੀਂ ਸਮਝ ਆਇਆ, ਪਹਿਲੀ ਵਾਰੀ ਇਤਿਹਾਸ ਦੇ ਵਿੱਚ ਇਹ ਮਹੱਲੇ ਦੇ ਵਿੱਚ ਸੁਣਨ ਚ ਆਇਆ ਕਿ 20 ਤੋਂ 25 ਫੁੱਟ ਖੱਡਾ ਜਿਹੜੇ ਕਿ ਨੀਚੇ ਚਲਾ ਗਿਆ, ਇਹ ਕਾਰਨ ਕੀ ਹੈ ਇੱਥੇ ਸਾਰਾ?
ਇਹ ਕਾਰਨ ਜਿਹੜਾ ਜੀ ਅਫਸਰਾਂ ਦੀ ਨਲਾਇਕੀ ਹੈ ਜੀ।
ਹੂੰ
ਮਾਨਯੋਗ ਸਾਡੇ ਐਕਸੀਅਨ ਸਾਹਿਬ ਸ਼੍ਰੀ ਪੁਰਸ਼ੋਤਮ ਜੀ, ਜਿਨ੍ਹਾਂ ਨੂੰ ਇਹਦੀ 1 ਮਹੀਨੇ ਪਹਿਲਾਂ ਦੀ ਨੌਲੇਜ ਹੈ, ਇੱਥੇ ਮੇਨ ਹੋਲ ਢਹਿ ਗਿਆ ਸੀ, ਐਕਸੀਅਨ ਸਾਹਿਬ ਨੂੰ ਉਹਦੀਆਂ ਫੋਟੋਆਂ ਭੇਜੀਆਂ ਗਈਆਂ, ਉਹਨਾਂ ਨੂੰ ਕਿਹਾ ਗਿਆ, ਉਹਨਾਂ ਨੇ 10-15 ਦਿਨ ਲਾ ਕੇ ਮੇਨ ਹੋਲ ਬਣਾਇਆ, 10-15 ਦਿਨ ਉਹਨੂੰ ਸੁੱਕਣ ਤੇ ਲਾਇਆ, ਅੱਜ ਮੀਂਹ ਆਇਆ ਤੇ ਅੱਜ ਪੂਰਾ ਮੇਨ ਹੋਲ ਹੀ ਥੱਲੇ ਬਹਿ ਗਿਆ।
ਹੂੰ ਹੂੰ
ਇਹ ਜਿਹੜੀ ਨਲਾਇਕੀ ਹੈ ਸਾਡੀ ਕਾਰਪੋਰੇਸ਼ਨ ਦੀ, ਸਾਡੇ ਅਫਸਰਾਂ ਦੀ ਨਲਾਇਕੀ ਹੈ। ਐਕਸੀਅਨ ਪੁਰਸ਼ੋਤਮ ਜੀ ਦੀ ਨੌਲੇਜ ਤੋਂ ਹੋਣ ਦੇ ਬਾਵਜੂਦ ਇਹ ਕੰਮ ਫਿਰ ਵੀ ਹੋਇਆ। ਇਹ ਇਹਨਾਂ ਨੂੰ ਚਾਹੀਦਾ ਸੀ ਉਹਨੂੰ ਅੱਗੇ ਜਾ ਕੇ ਕੰਪਲੇਂਟ ਕਰਨ, ਉਹਨਾਂ ਨੇ ਕੀਤੀ ਨਹੀਂ। ਇਹ ਕੁੰਭਕਰਨ ਦੀ ਨੀਂਦ ਸੋ ਜਾਂਦੇ ਆ ਜੀ, ਜਾਂ ਇਹ ਕਿਸੇ ਦਬਾਅ ਦੇ ਥੱਲੇ ਆ ਜਾਂਦੇ ਆ, ਇਹ ਇਹਨਾਂ ਨੂੰ ਪਤਾ ਹੋਵੇ ਜੀ।
ਸਿੰਮੂ ਜੀ, ਤੁਹਾਡੇ ਏਰੀਏ ਦੇ ਵਿੱਚ ਇੱਕ ਗੈਰ ਇੱਥੇ ਬਿਲਡਿੰਗ ਬਣ ਰਹੀ ਹੈ, ਕਿ ਬਣ ਸਕਦੀ ਬਿਲਡਿੰਗ ਇੱਥੇ?
ਇਹ ਤਾਂ ਭਾਜੀ ਸਰਕਾਰ ਦੇਖੇ, ਗੈਰਬੰਦੀ ਜਾਇਜ਼ਬੰਦੀ, ਅਗਲੇ ਨੇ ਨਕਸ਼ਾ ਪਾਸ ਕਰਾਇਆ, ਇਹ ਨਹੀਂ ਪਾਇਆ, ਇਹ ਤਾਂ ਭਾਜੀ ਸਰਕਾਰੀ ਮੁਲਾਜ਼ਮਾਂ ਨੇ ਦੇਖਣਾ।
ਜਾਂਚ ਦਾ ਵਿਸ਼ਾ।
ਇਹ ਹੁਣ ਅਗਲਾ ਦੇਖੇ, ਹੁਣ ਆਪਾਂ ਨੂੰ ਤੇ ਇਹਦੇ ਬਾਰੇ ਨੌਲੇਜ ਹੈ ਨਹੀਂ।
ਪਰ
ਇਹ ਸਰਕਾਰ ਦੇਖੇ ਕਿ ਬਣਾਉਣੀ ਹੈ ਨਹੀਂ ਬਣਾਉਣੀ, ਅਗਲੇ ਨਕਸ਼ਾ ਪਾਸ ਕਰਾਇਆ ਨਹੀਂ ਕਰਾਇਆ, ਉਹ ਮੈਨੂੰ ਉਹਦੇ ਦਾ ਕੋਈ ਮਕਸਦ ਨਹੀਂ। ਮੈਨੂੰ ਮਕਸਦ ਹੈ ਮੇਰੇ ਇਲਾਕੇ ਨਾਲ ਕਿ ਸਾਡੀ ਜਿਹੜੀ ਗਲੀ ਬੈਠੀ ਹੈ, ਮੇਰੇ ਪਰਿਵਾਰ ਦੇ ਜਿਹੜੇ ਮਕਾਨ ਹੈ ਉਹਨਾਂ ਨੂੰ ਖਤਰਾ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਮੈਨੂੰ ਉਹਨਾਂ ਨਾਲ ਮਕਸਦ ਹੈ, ਉਹਦੇ ਨਾਲ ਅਸੀਂ ਨਹੀਂ ਖੇਡ ਸਕਦੇ, ਚਾਹੇ ਉਹ ਕਮਿਸ਼ਨਰ ਸਾਹਿਬ ਹੋਣ ਚਾਹੇ ਉਹ ਐਕਸੀਅਨ ਸਾਹਿਬ ਹੋਣ, ਅਸੀਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੇ। ਜੇ ਇਹਦੇ ਤੇ ਕਾਰਵਾਈ ਕਰਕੇ ਇਹਨੂੰ ਠੀਕ ਕੀਤਾ ਜਾਏਗਾ ਤੇ ਸੱਤ ਵਚਨ, ਨਹੀਂ ਕੀਤਾ ਜਾਏਗਾ ਬਾਹਰ ਰੋਡ ਹੈ ਸ਼ਿੰਗਾਰ ਰੋਡ, ਅਸੀਂ ਬੰਦ ਕਰਾਂਗੇ।
ਐਸਡੀਓ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਦੇਰ ਰਾਤ ਕੰਮ ਕੀਤਾ ਜਾਏਗਾ ਇੱਥੇ, ਕੀ ਲੱਗਦਾ ਕਿ ਕੰਮ ਕੀਤਾ ਜਾਏਗਾ?
ਭਾਜੀ ਹਲੇ ਤਾਂ ਇਹਨਾਂ ਨੂੰ ਨੌਲੇਜ ਹੀ ਨਹੀਂ ਹੈਗੀ ਕੰਮ ਕਰਨਾ ਕੀ ਹੈ।
ਉਹ ਤਾਂ ਕਹਿ ਰਹੇ ਕਿ ਸਾਰਾ ਇਨਵੈਸਟੀਗੇਸ਼ਨ ਕੀਤੀ, ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਭਾਜੀ ਪੁੱਛੋ ਨਾ ਤੁਸੀਂ ਹੁਣ ਕਰਨਾ ਕੀ ਹੈ, ਇਹ ਤਾਂ ਪੁੱਛੋ ਪਹਿਲਾਂ।
ਹੂੰ ਹੂੰ ਹੂੰ
ਹਾਲੇ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਕਿ ਇਹਦਾ ਹੱਲ ਕੀ ਕਰਨਾ। ਪਹਿਲਾਂ ਉਹਨਾਂ ਨੂੰ ਇਹ ਪੁੱਛੋ ਕਿ ਇਹਦਾ ਕੰਮ ਹੱਲ ਕਰਨਾ ਕੀ ਹੈ। ਅਸੀਂ ਜਾਇਜ਼ਾ ਲੈਣਾ ਹੈ ਭਾਜੀ, ਮੈਂ ਹੀ ਕਮਿਸ਼ਨਰ ਸਾਹਿਬ ਨੂੰ ਫੋਨ ਮਾਰਿਆ ਸੀ ਤਾਂ ਹੀ ਆਏ ਆ।
ਜਾਇਜ਼ਾ ਲੈਣ ਆਏ ਨੇ ਇੱਥੇ
ਨੀਰਜ ਜੈਨ ਜੀ ਕਮਿਸ਼ਨਰ, ਸਾਡੇ ਜ਼ੋਨਲ ਕਮਿਸ਼ਨਰ ਨੀਰਜ ਜੈਨ ਜੀ, ਅਦਿੱਤਿਆ ਡੈਚੇਵਾਲ ਜੀ ਸਾਡੇ ਕਾਰਪੋਰੇਸ਼ਨ, ਅੰਕੁਰ ਮਹਿੰਦਰੂ ਜੀ ਆ ਉੱਪਰ ਆ ਗਏ ਜੀ, ਆ ਨੰਬਰ ਵੀ ਆ ਗਏ ਜੀ।
ਜੀ। ਜੀ। ਜੀ। ਜੀ।
ਸਾਰਿਆਂ ਨੂੰ ਫੋਨ ਕੀਤਾ ਗਿਆ ਸੀਗਾ ਕਿ ਗਲੀ ਦਾ ਖਿਆਲ ਕੀਤਾ ਜਾਵੇ, ਲੋਕਾਂ ਦੇ ਮਕਾਨ ਜਿਹੜੇ ਨਾ ਢਹਿ ਜਾਣ।
ਕੀ ਇਹ ਤਨਖਾਹਾਂ ਲੈਣ ਤੇ ਬੈਠੇ ਨੇ? ਬੜਾ ਵੱਡਾ ਸਵਾਲ ਇੱਥੇ ਉੱਠਦਾ ਕਿ ਇੱਥੇ ਲੋਕਾਂ ਦੀ ਜਾਨ ਜੋਖਿਮ ਵਿੱਚ ਹੈ, ਮੌਸਮ ਖਰਾਬ ਹੈ, ਬਰਸਾਤ ਕਦੇ ਵੀ ਹੋ ਸਕਦੀ ਹੈ। ਹੈਲੋ, ਹਾਂਜੀ ਅਦਿੱਤਿਆ ਜੀ।
ਹੈਲੋ। ਹਾਂਜੀ।
ਅਦਿੱਤਿਆ ਜੀ, ਮੈਂ ਯੁਵਮ ਬੇਰੀ ਗੱਲ ਕਰ ਰਿਹਾ ਸੀ Ludhiana Live ਤੋਂ, ਪੱਤਰਕਾਰ।
ਹਾਂਜੀ। ਹਾਂਜੀ।
ਅਦਿੱਤਿਆ ਜੀ, ਇੱਕ ਧਰਮਪੁਰਾ ਗਲੀ ਨੰਬਰ 1 ਦੇ ਵਿੱਚ 25 ਤੋਂ 20 ਫੁੱਟ ਡੂੰਘਾ ਖੱਡਾ ਇੱਥੇ ਪੈ ਗਿਆ ਵਾ ਤੇ ਲੋਕਾਂ ਦੀ ਜਾਨ ਕਾਫੀ ਖਤਰੇ 'ਚ ਹੈ।
ਹਾਂਜੀ।
ਹਾਲਾਂਕਿ ਮੁਹੱਲੇ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਐਕਸੀਅਨ ਨੂੰ 10 ਦਿਨ ਪਹਿਲਾਂ ਹੀ ਕਿਹਾ ਗਿਆ ਸੀ, ਇਤਲਾਹ ਦਿੱਤੀ ਗਈ ਸੀ।
ਹਾਂਜੀ। ਹੂੰ।
ਜੀ ਸਰ, ਇਹ ਤੁਹਾਡੇ ਧਿਆਨ 'ਚ ਹੈਗਾ ਮਾਮਲਾ?
ਨਹੀਂ, ਮੇਰੇ ਵੀ ਧਿਆਨ 'ਚ ਅੱਜ ਹੀ ਲਾਇਆ, ਮੈंने ਕਿਹਾ ਥਾ ਟੀਮ ਆਏਗੀ, ਟੀਮ ਤੇ ਉਹਨੂੰ ਠੀਕ ਕਰਾਏਗੀ।
ਜੀ ਜੀ ਸਰ, ਕਿਤੇ ਨਾ ਕਿਤੇ ਖਤਰਾ ਬਹੁਤ ਮੰਡਰਾ ਰਿਹਾ, ਛੋਟੇ ਛੋਟੇ ਬੱਚੇ ਇੱਥੇ ਨੇ।
ਹੂੰ। ਹਾਂਜੀ, मैंने इवनिंग में कहता ਸੀਗਾ, अभी रात को आ जाएंगे, नहीं तो अर्ली मॉर्निंग आएंगे।
ਸਰ, ਕਿੱਥੇ ਤੱਕ ਮਾੜਾ ਜਿਹਾ ਤੁਸੀਂ ਅਪਡੇਟ ਲੈ ਰਹੇ ਹੋ ਇਸ ਗੱਲ 'ਤੇ ਤੇ ਕਿੱਥੇ ਤੱਕ ਪਹੁੰਚੀ ਇਹ ਗੱਲ?
ਹਾਂਜੀ, ਮੇਰਾ ਪੂਰਾ ਧਿਆਨ 'ਚ ਹੈ, ਮੇਰੀ ਚੀਫ ਤੋਂ ਵੀ ਗੱਲ ਹੋਈ ਹੈ, ਜੁਆਇੰਟ ਕਮਿਸ਼ਨਰ ਤੋਂ ਵੀ ਗੱਲ ਹੋਈ ਹੈ, ਇਹਨੂੰ ਕਰਾ ਰਹੇ ਠੀਕ ਅਸੀਂ।
ਸਰ, ਕਿੰਨੀ ਕੁ ਦੇਰ ਤੱਕ ਹੋ ਜਾਏਗਾ ਠੀਕ ਹੈ?
ਮੇਰੀ ਕੋਸ਼ਿਸ਼ अभी हो जाएगा, नहीं तो अर्ली मॉर्निंग होएगा, कोशिश मेरी अभी भी है।
ਕੋਸ਼ਿਸ਼। ਸਰ, ਇੱਕ ਤੁਹਾਡੇ ਧਿਆਨ 'ਚ ਇਹ ਵੀ ਗੱਲ ਹੋਣੀ ਹੈ ਕਿ ਨਾਲ ਦੀ ਬਿਲਡਿੰਗ ਬਣ ਰਹੀ ਹੈ ਤੇ ਉਸਦੇ ਬੇਸਮੈਂਟ ਬਣਾਇਆ ਜਾ ਰਿਹਾ ਹੈ, ਕਿ ਉਹਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਦੇ ਕਾਰਨ ਵੀ ਜਿਹੜਾ ਖੱਡਾ ਡੂੰਘਾ ਹੋ ਗਿਆ ਵਾ, ਸਾਡੀ ਖੋਖਲੀ ਹੋ ਗਈ ਹੈ ਨੀਚੇ ਉਹਦੀ ਜ਼ਮੀਨ।
ਉਹ ਅਸੀਂ ਚੈੱਕ ਕਰਾ ਲਏ ਤੇ ਇੱਕ ਵਾਰ ਇਨਕੁਆਇਰੀ ਕਰਾ ਲਏ ਤੇ ਉਹਦੀ ਕੀ ਉਹਦੇ ਕਾਰਨ ਹੋ ਰਿਹਾ ਕਿ ਹੋਰ ਰੀਜ਼ਨ ਹੈ ਇਹਦਾ।
ਸਰ, ਇਹਦਾ ਨਕਸ਼ਾ ਪਾਸ ਕਰਾਇਆ ਜਾਏਗਾ ਬਿਲਡਿੰਗ ਦਾ?
ਉਹ ਮੈਨੂੰ ਇੱਦਾਂ ਨਹੀਂ ਪਤਾ ਚੱਲਿਆ, ਮੈंने ਤਾਂ ਹੀ ਮੈंने ਕਿਹਾ ਨਾ, ਇਨਕੁਆਇਰੀ ਕਰਾ ਕੇ ਅਸੀਂ ਦੱਸਾਂਗੇ ਇਹਦੇ ਬਾਰੇ।
ਓਕੇ, ਪੂਰੀ ਜਾਂਚ ਕਰਾਈ ਜਾਏਗੀ ਲੋਕਾਂ ਨੂੰ, ਪਰ ਉਹ ਖਤਰੇ 'ਚ ਤਾਂ ਨਹੀਂ ਪਾਇਆ ਜਾਏਗਾ?
ਹਾਂਜੀ। ਹਾਂਜੀ, ਪੂਰੀ ਜਾਂਚ ਕਰਾਂਗੇ।
ਚਲੋ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਜੁੜਨ ਲਈ, thank you information ਦੇਣ ਲਈ। ਸੋ ਇਹ ਸਾਡੇ ਨਾਲ ਸੀਗੇ ਅਦਿੱਤਿਆ IAS additional commissioner, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਪੂਰੀ ਜਾਂਚ ਜਿਹੜੀ ਕੀ ਹੈ ਕਰਾਈ ਜਾਏਗੀ ਇਸ ਬਿਲਡਿੰਗ ਦੀ। ਜਿਹਦਾ ਤੁਸੀਂ ਪਰਦਾ ਦੇਖ ਪਾ ਰਹੇ ਹੋ, ਇਹ ਬਿਲਡਿੰਗ ਹੈ, ਬਿਲਡਿੰਗ ਦੇ ਕਾਰਨ ਹੀ ਜਿਹੜੀ ਕੀ ਹੈ ਇਹ ਖੱਡਾ ਜਿਹੜਾ ਕੀ ਹੈ ਹੋਇਆ ਵਾ। ਹੁਣ ਲੋਕਾਂ ਦੀ ਜਾਨ ਖਤਰੇ ਤੋਂ ਬਾਹਰ ਕਿੱਦਾਂ ਆਉਂਦੀ ਹੈ, ਇਹ ਮੁਲਾਜ਼ਮ ਦੇਖਣਗੇ। ਮੁਲਾਜ਼ਮ ਕਿੰਨੀ ਕੁ ਜਲਦੀ ਠੀਕ ਕਰਨਗੇ ਇਸ ਨੂੰ, ਕਿੰਨੀ ਕੁ ਜਲਦ ਇਹ ਜਿਹੜੀ ਗਲੀ ਹੈ, ਜਿਹੜੀ ਇਹ ਸੜਕ ਹੈ, ਇਸ ਦੇ ਥੱਲੇ ਸਪੋਰਟ ਹੋਊਗੀ ਜਾਂ ਲੋਕ ਇੱਦਾਂ ਹੀ ਖਤਰੇ 'ਚ ਵੀ ਪੈਂਦੇ ਰਹਿਣਗੇ। ਮੁਹੱਲਾ ਨਿਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਰੋਜ਼ੀ।
ਰੋਜ਼ੀ ਜੀ, ਕੀ ਹੋਇਆ ਕਿ ਇੱਥੇ ਇਹਦਾ ਐਡਾ ਵੱਡਾ ਖੱਡਾ ਕਿੱਦਾਂ ਪੈ ਗਿਆ?
ਇਹ ਉੱਥੇ ਨਾ ਮਤਲਬ
ਜੀ ਜੀ।
ਹਾਂਜੀ, ਉਹ ਬੇਸਮੈਂਟ।
ਹਨਾ, ਬੇਸਮੈਂਟ ਬਣਦਾ ਪਿਆ ਉਹਦੇ ਕਰਕੇ ਸ਼ਿਵਾਨੀ।
ਕੀ ਨਾਮ ਹੈ ਤੁਹਾਡਾ? ਅੱਛਾ।
ਤੇ ਆ ਬੇਸਮੈਂਟ ਬਣਦਾ ਪਿਆ, ਉਹਦੇ ਕਰਕੇ ਨੀਚੋਂ ਸਾਰੀ ਜਗ੍ਹਾ ਪੋਲੀ ਹੋ ਚੁੱਕੀ ਹੈ। ਉਹਦੇ ਕਰਕੇ ਨੀਚੋਂ ਮਿੱਟੀ ਹੌਲੀ ਹੌਲੀ ਨਿਕਲ ਚੁੱਕੀ ਹੈ, ਉਹਦੇ ਕਰਕੇ ਆਹ ਖੱਡਾ ਪੈ ਚੁੱਕਾ ਹੈ।
ਅੱਛਾ। ਹੂੰ। ਇਹ ਕਦੋਂ ਪਿਆ ਖੱਡਾ?
ਆ ਕਾਫੀ ਟਾਈਮ ਹੋ ਗਿਆ। ਪਹਿਲਾਂ ਉੱਥੇ ਸੀਵਰੇਜ ਟੁੱਟ ਗਿਆ ਸੀ, ਉਹ ਪਾ ਕੇ ਗਏ ਨੇ, 15 ਦਿਨ ਹੋਏ ਨੇ, ਉਹ ਵੀ ਟੁੱਟ ਗਿਆ ਤੇ ਨੀਚੋਂ ਹੌਲੀ ਹੌਲੀ ਹੋਰ ਜਗ੍ਹਾ ਖਾਲੀ ਹੁੰਦੀ ਜਾ ਰਹੀ ਹੈ।
ਅੱਜ ਦੀ ਗੱਲ ਹੈ ਜਾਂ ਕਿੰਨੀ ਦੇਰ ਦੀ ਗੱਲ ਹੈ?
ਅੱਜ ਸਾਨੂੰ ਪਤਾ ਲੱਗਿਆ ਕਿ ਨੀਚੋਂ ਹੌਲੀ ਹੌਲੀ ਜ਼ਮੀਨ ਸਾਰੀ ਖਾਲੀ ਹੋ ਗਈ ਹੈ।
ਅੱਛਾ, ਅੱਜ ਤੁਹਾਨੂੰ ਪਤਾ ਲੱਗਿਆ।
ਹਾਂਜੀ।
ਤੇ ਕਿੰਨਾ ਕੁ ਖਤਰਾ ਵਾ?
ਕਾਫੀ ਖਤਰਾ, ਸਾਡੇ ਛੋਟੇ ਛੋਟੇ ਬੱਚੇ ਖੇਡਦੇ ਨੇ, ਕੋਈ ਪਤਾ ਨਹੀਂ ਸੜਕ ਕਦੋਂ ਨੀਚੇ ਚਲੇ ਜਾਵੇ, ਘਰ ਨੀਚੇ ਚਲੇ ਜਾਵੇ।
ਹੂੰ। ਹੂੰ। ਹੂੰ।
ਤਾਂ ਬਾਰਿਸ਼ ਜੇ ਹੋਰ ਪੈ ਗਈ, ਉਹਦੇ ਨਾਲ ਹੋਰ ਜ਼ਿਆਦਾ ਖਤਰਾ ਹੈ।
ਹੂੰ।
ਉਹਦੇ ਕਰਕੇ ਸਾਨੂੰ ਆਹੀ ਹੈ ਕਿ ਇਹ ਇੱਕ ਬੇਸਮੈਂਟ ਰੋਕਿਆ ਜਾਵੇ, ਉੱਤੋਂ ਦੀ ਇਹਦੀ ਸਾਰੀ ਭਰਪਾਈ ਸੜਕ ਦੀ ਕੀਤੀ ਜਾਵੇ।
ਹੂੰ। ਅੱਛਾ, ਕੋਈ ਮੁਲਾਜ਼ਮ ਇੱਥੇ ਪਹੁੰਚਿਆ ਤੁਹਾਡਾ ਇੱਥੇ ਕੋਈ ਕਾਰਪੋਰੇਸ਼ਨ ਦਾ ਜਾਇਜ਼ਾ ਲੈਣ?
ਕਾਰਪੋਰੇਸ਼ਨ ਵਾਲਾ ਤਾਂ ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਦਿਖਿਆ ਤੁਹਾਨੂੰ?
ਕੋਈ ਵੀ ਨਹੀਂ ਆਇਆ।
ਤੁਸੀਂ ਇੱਥੇ ਹੀ ਰਹਿੰਦੇ ਸੀ?
ਹਾਂਜੀ, ਸਾਡਾ ਘਰ ਹੈ, ਅਸੀਂ ਇੱਥੇ ਹੀ ਰਹਿੰਦੇ ਹਾਂ।
ਅੱਛਾ, ਕਿਸੇ ਨੇ ਨਹੀਂ ਪੁੱਛਿਆ ਤੁਹਾਨੂੰ ਆ ਕੇ?
ਨਹੀਂ, ਕਿਸੇ ਨੇ ਵੀ ਨਹੀਂ ਆ ਕੇ ਪੁੱਛਿਆ।
ਕੋਈ ਵਿਧਾਇਕ ਆਇਆ ਹੋਵੇ, ਕੋਈ MLA ਆਇਆ ਹੋਵੇ, ਕੋਈ ਕੌਂਸਲਰ ਆਇਆ ਹੋਵੇ?
ਨਹੀਂ, ਕੌਂਸਲਰ ਆਏ ਨੇ, ਉਹ ਪਹਿਲਾਂ ਵੀ ਆਏ ਸੀ, ਉਹਨਾਂ ਨੇ ਹੀ ਥੋੜ੍ਹਾ ਬਹੁਤਾ ਕੰਮ ਕਰਾਇਆ, ਹੁਣ ਅੱਜ ਵੀ ਆਏ ਨੇ ਉਹ।
ਅੱਛਾ, ਕੌਂਸਲਰ ਆਏ। ਅੱਛਾ, ਤੇ ਕੀ ਕਹਿ ਕੇ ਗਏ ਨੇ?
ਹਾਂਜੀ। ਉਹ ਹਲੇ ਵੀ ਇੱਥੇ ਹੀ ਹੈ, ਸਾਡੇ ਨਾਲ ਹੀ ਹੈ, ਸਾਡੀ ਸਪੋਰਟ 'ਚ ਨੇ ਉਹ।
ਅੱਛਾ, ਕੰਮ ਕਰਾ ਰਹੇ ਨੇ?
ਹਾਂਜੀ, ਪਰ ਇੱਥੇ ਹੋਰ ਕੋਈ ਨਹੀਂ ਆਇਆ।
ਚਲੋ। ਕਿੰਨਾ ਕੁ ਖਤਰਾ ਮੰਡਰਾ ਰਿਹਾ ਵਾ?
ਕਾਫੀ ਜ਼ਿਆਦਾ ਖਤਰਾ ਹੈ, ਸਾਡੀਆਂ ਨੀਹਾਂ ਨੂੰ ਵੀ ਡਰ ਹੈ, ਘਰ ਜੇ ਨੀਚੇ ਧੱਸ ਗਏ ਤਾਂ ਕੌਣ ਜ਼ਿੰਮੇਵਾਰ ਹੋਏਗਾ?
ਹੂੰ। ਹੂੰ।
ਜੋ ਬੱਚੇ ਬਾਹਰ ਖੇਡਦੇ ਨੇ, ਆਉਂਦੇ ਜਾਂਦੇ ਨੇ, ਜੇ ਪਬਲਿਕ ਨੂੰ ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਹੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਕਦੋਂ ਤੱਕ ਕਾਰਪੋਰੇਸ਼ਨ ਦੀ ਅੱਖਾਂ ਤੋਂ ਕਾਲੀ ਪੱਟੀ ਹਟੇਗੀ। ਜੁੜੇ ਹੋ Ludhiana Live ਦੇ ਨਾਲ, ਯੁਵਮ ਬੇਰੀ ਰਿਪੋਰਟ। ਧੰਨਵਾਦ।